ਅਕਾਲੀ ਦਲ ਜਿਹੜਾ ਕਾਟੋ ਕਲੇਸ਼ ਜੋਗਾ ਹੀ ਰਹੇਗਾ ਜਾਂ ਪ੍ਰਧਾਨਗੀ ਦੀ ਮੋਹਰ ਸੁਖਬੀਰ ਬਾਦਲ ਤੇ ਜਿਹੜੀ ਉਹ ਲੱਗ ਸਕਦੀ ਆ?
ਜਿਹੜਾ ਬਾਗੀ ਧੜਾ ਜਾਂ ਸੁਧਾਰ ਲਹਿਰ ਵਾਲੇ ਨੇ, ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦਾ ਜਿਹੜਾ ਬਾਦਲ ਧੜਾ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਿਆ। ਜਿਹੜੀ ਸੰਭਾਵਨਾ ਲੱਗ ਰਹੀ ਹੈ, ਉਸ ਤੋਂ ਇਸੇ ਤਰੀਕੇ ਦੇ ਅੰਦਾਜ਼ੇ ਲਾਏ ਜਾ ਸਕਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਜਾ ਰਹੇ ਨੇ। ਜਿਹੜਾ ਬਾਦਲ ਧੜਾ ਹੁਣ ਉਸ ਦੇ ਵਿੱਚ ਜ਼ਿਆਦਾਤਰ ਜਿਹੜੇ ਵੱਡੇ ਚਿਹਰੇ ਨੇ ਉਹ ਬਾਦਲ ਧੜੇ ਨਾਲ ਹੀ ਸੰਬੰਧਿਤ ਨੇ ਤੇ ਬਾਦਲ ਦੇ ਸਮਰਥਕ ਮੰਨੇ ਜਾਂਦੇ ਨੇ। ਬਾਗੀ ਧੜਾ ਉਹ ਲਗਾਤਾਰ ਇਹ ਕਰ ਰਿਹਾ ਕਿ ਸੁਖਬੀਰ ਸਿੰਘ ਬਾਦਲ ਨਾ ਮਨਜ਼ੂਰ ਨੇ। ਜਿਹੜੇ ਬਾਗੀ ਧੜਾ ਉਹ ਕਹਿੰਦਾ ਕਿ ਤੁਸੀਂ ਤਾਂ ਆਪਣੀਆਂ ਭਾਈ ਸਰਕਾਰਾਂ ਬਣਾਈਆਂ, ਮਲਾਈਆਂ ਖਾਧੀਆਂ ਤੇ ਸਾਨੂੰ ਕਹਿੰਦੇ ਹੋ ਕਿ ਤੁਸੀਂ ਬੀਜੇਪੀ ਦੇ ਹਮਾਇਤੀ ਹੋ।
ਸੁਖਬੀਰ ਬਾਦਲ ਦੇ ਜਿਹੜੇ ਹਾਰਨ ਦੇ ਕੀ ਕਾਰਨ ਰਹਿੰਦੇ ਨੇ? ਕੀ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ?
ਰਾਜਨੀਤੀ ਦੇ ਵਿੱਚ ਸਭ ਤੋਂ ਖਤਰਨਾਕ ਹੁੰਦਾ ਕਿਸੇ ਵੀ ਲੀਡਰ ਦਾ ਹਾਰ ਜਾਣਾ। ਸੁਖਬੀਰ ਸਿੰਘ ਬਾਦਲ ਦੇ ਲਈ ਵੀ ਉਹ ਖਤਰਨਾਕ ਸਾਬਤ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਕਿਸਾਨਾਂ ਕਰਕੇ ਜੀ ਆਮ ਲੋਕਾਂ ਦਾ ਨੁਕਸਾਨ ਹੁੰਦਾ ਸੀ ਜੀ, ਕਿਸਾਨਾਂ ਕਰਕੇ ਵਪਾਰੀਆਂ ਦਾ ਨੁਕਸਾਨ ਹੁੰਦਾ। ਇਸੇ ਤਰੀਕੇ ਦੇ ਸੁਖਬੀਰ ਸਿੰਘ ਬਾਦਲ ਦਾ ਵੀ ਇੱਕ ਬਿਆਨ ਹੁੰਦਾ ਸੀ ਕਿ ਜਿਹੜੇ ਧਰਨੇ ਵਾਲੇ ਹੁੰਦੇ ਨੇ ਉਹ ਵਿਹਲੜ ਨੇ। ਜਦ ਕਿਸੇ ਦੇ ਕੋਲ ਸੱਤਾ ਹੁੰਦੀ ਹੈ ਤਾਂ ਸ਼ਾਇਦ ਉਹ ਭੁੱਲ ਜਾਂਦਾ ਹੈ ਕਿ ਗਲਤੀਆਂ ਘੱਟੋ ਘੱਟ ਕੀਤੀਆਂ ਜਾਣ। ਜੇਕਰ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੇ ਬਰਾਬਰ ਦਾ ਵਿਕਾਸ ਪੰਜਾਬ ਦੇ ਵਿੱਚ ਨਹੀਂ ਹੋਇਆ, ਭਾਵੇਂ ਕੋਈ ਸੁਖਬੀਰ ਬਾਦਲ ਦੇ ਵਿਰੋਧ ਹੈ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਦੇ ਵਿਰੋਧ ਹੈ, ਪਰ ਜੇ ਵਿਰਾਸਤ ਖਾਲਸਾ ਕਿਸੇ ਨੇ ਦੇਖਿਆ, ਦੇਖ ਕੇ ਉਹਨੂੰ ਨਿੰਦ ਹੀ ਨਹੀਂ ਸਕਦਾ।
ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਉਹਨਾਂ ਨੇ ਤਾਂ ਕੀਤਾ ਹੀ ਨਹੀਂ ਕੁਝ, ਵਿਕਾਸ ਹੀ ਅਸੀਂ ਕੀਤਾ, ਬਦਲਾਅ ਦੀ ਨੁਹਾਰ ਹੀ ਅਸੀਂ ਲੈ ਕੇ ਆਏ ਹਾਂ।
ਅੱਜ ਵੀ ਭਗਵੰਤ ਮਾਨ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਪੰਜਾਬੀਆਂ ਦੀਆਂ, ਕਿਉਂਕਿ ਬਹੁਤ ਵੱਡਾ ਮਾਣ ਭਗਵੰਤ ਮਾਨ ਨੂੰ ਪੰਜਾਬੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਦਿੱਤਾ ਤੇ ਅੱਜ ਵੀ ਉਮੀਦਾਂ ਲਾਈ ਬੈਠੇ ਨੇ ਕਿ ਕੁਝ ਵੱਡਾ ਬਦਲਾਅ, ਕੁਝ ਨਾਅਰੇ ਜਿਹੜੇ ਦਿੱਤੇ ਗਏ ਸੀ। ਅਕਾਲੀ ਦਲ ਨਾ ਤਾਂ ਚੰਡੀਗੜ੍ਹ ਤੋਂ ਬਣਨ ਵਾਲੇ ਕਾਨੂੰਨਾਂ ਨੂੰ ਜਾਣਦਾ, ਨਾ ਹੀ ਦਿੱਲੀ ਤੋਂ ਬਣਨ ਵਾਲੇ ਕਾਨੂੰਨਾਂ ਨੂੰ ਜਾਣਦਾ। ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋ ਗਿਆ ਉਹ ਸਾਡਾ ਸਿਰ ਮੱਥੇ ਤੇ, ਉੱਥੇ ਕਿਸੇ ਦੇ ਕਾਨੂੰਨ ਲਾਗੂ ਨਹੀਂ ਹੁੰਦੇ ਅਕਾਲ ਤਖਤ ਸਾਹਿਬ ਤੋਂ। ਜਿਹੜਾ ਅਕਾਲੀ ਦਲ ਦਾ ਬਾਦਲ ਧੜਾ ਉਹ ਆਪਣੀ ਸੁਵਿਧਾ ਦੇ ਅਕੋਰਡਿੰਗ ਅਕਾਲ ਤਖਤ ਸਾਹਿਬ ਦੀ ਗੱਲ ਮੰਨਦਾ, ਜਿਹੜਾ ਬਾਗੀ ਧੜਾ ਉਹ ਆਪਣੀ ਸੁਵਿਧਾ ਦੇ ਅਕੋਰਡਿੰਗ ਅਕਾਲੀ ਦਲ ਦੀ ਗੱਲ ਮੰਨਦਾ, ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹ ਆਪਣੀ ਸੁਵਿਧਾ ਦੇ ਅਕੋਰਡਿੰਗ ਮੰਨਦਾ, ਦਲ ਖਾਲਸਾ ਆਪਣੀ ਅਕੋਰਡਿੰਗ ਮੰਨਦਾ। ਪਿਛਲੇ ਵੀਹ ਪੱਚੀ ਸਾਲਾਂ ਤੋਂ ਦੇਖਣ ਨੂੰ ਮਿਲ ਰਿਹਾ, ਇਹੀ ਸਭ ਤੋਂ ਦੁਖਦਾਈ ਗੱਲ ਹੈ। ਮਸਲੇ ਤਾਂ ਹੀ ਹੱਲ ਹੋਣੇ ਨੇ, ਕੁਝ ਪੱਲੇ ਤਾਂ ਹੀ ਹੋਵੇਗਾ ਜੇਕਰ ਇਹ ਇਕੱਠੇ ਹੋਣਗੇ, ਨਹੀਂ ਤਾਂ ਫਿਰ ਜਿਸ ਤਰੀਕੇ ਦੇ ਨਾਲ ਦਿੱਲੀ ਤੋਂ ਧਮਕੀਆਂ ਆਉਂਦੀਆਂ ਨੇ ਉਸੇ ਤਰੀਕੇ ਦੀਆਂ ਧਮਕੀਆਂ ਸਿੱਖਾਂ ਨੂੰ ਮਿਲਦੀਆਂ ਰਹਿਣਗੀਆਂ, ਪੰਜਾਬੀਆਂ ਨੂੰ ਮਿਲਦੀਆਂ ਰਹਿਣਗੀਆਂ।
ਲੰਮੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਜਿਹੜਾ ਕਾਟੋ ਕਲੇਸ਼ ਜਿਹੜਾ ਉਹ ਚੱਲ ਰਿਹਾ ਤੇ ਇਹਦੇ ਵਿਚਾਲੇ ਹੀ ਹੁਣ ਜਿਹੜਾ ਅਕਾਲੀ ਦਲ ਦੇ ਨਵੇਂ ਪ੍ਰਧਾਨ ਨੂੰ ਲੈ ਕੇ ਚਰਚਾ ਵੀ ਚੱਲ ਰਹੀ ਆ ਕਿ ਹੁਣ ਜਿਹੜਾ ਸੁਖਬੀਰ ਬਾਦਲ ਨੂੰ ਹੀ ਨਵੇਂ ਪ੍ਰਧਾਨਗੀ ਦੇ ਅਹੁਦੇ ਤੇ ਬਿਠਾਇਆ ਜਾਵੇਗਾ ਜਾਂ ਕਿਸੇ ਹੋਰ ਲੀਡਰ ਦੇ ਨਾਂ ਤੇ ਪ੍ਰਧਾਨਗੀ ਦੀ ਜਿਹੜੀ ਮੋਹਰ ਲੱਗੇਗੀ। ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਜਿਹੜਾ ਸੁਖਬੀਰ ਬਾਦਲ ਦੇ ਨਾਂ ਦੀ ਮੋਹਰ ਲੱਗ ਸਕਦੀ ਆ ਪ੍ਰਧਾਨਗੀ ਦੇ ਅਹੁਦੇ ਨੂੰ ਲੈ ਕੇ। ਤਾਂ ਇਸੇ ਮਾਮਲੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ Sukhvinder Shergill ਜੀ ਮੌਜੂਦ ਰਹਿਣਗੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਚੱਲ ਰਿਹਾ, ਸਿੱਧਾ ਸਾਫ਼ ਸਪਸ਼ਟ ਆਪਾਂ ਸ਼ਬਦਾਂ ਦੇ ਵਿੱਚ ਕਹੀਏ ਕਿ ਅਕਾਲੀ ਦਲ ਜਿਹੜਾ ਕਾਟੋ ਕਲੇਸ਼ ਜੋਗਾ ਹੀ ਰਹੇਗਾ ਜਾਂ ਪ੍ਰਧਾਨਗੀ ਦੀ ਮੋਹਰ ਸੁਖਬੀਰ ਬਾਦਲ ਤੇ ਜਿਹੜੀ ਉਹ ਲੱਗ ਸਕਦੀ ਆ?
ਬਿਲਕੁਲ ਸ਼ਹਿਨਾਜ਼, ਬਹੁਤ ਲੰਬੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਦਾ ਅਗਲਾ ਪ੍ਰਧਾਨ ਕੌਣ ਹੋਵੇਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਜਾਂਦੀ ਰਹੀ ਸੀ। ਇੱਕ ਧੜਾ ਸੀ ਜਿਹੜਾ ਕਿ ਲਗਾਤਾਰ ਮੰਗ ਕਰਦਾ ਸੀ ਤੇ ਵਰਕਰ ਵੀ ਮੰਗ ਕਰਦੇ ਸੀ ਕਿ ਅਸਤੀਫਾ ਦੇ ਦੇਣਾ ਚਾਹੀਦਾ ਤੇ ਉਹਨਾਂ ਦੀ ਅਗਵਾਈ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਅਸਤੀਫਾ ਦੇ ਦਿੰਦੇ ਨੇ ਤੇ ਅਸਤੀਫਾ ਦੇ ਕੇ ਅਕਾਲ ਤਖਤ ਸਾਹਿਬ ਤੇ ਜਿਹੜੇ ਪੇਸ਼ ਹੁੰਦੇ ਨੇ, ਉੱਥੇ ਉਹਨਾਂ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਤੇ ਅਕਾਲੀ ਦਲ ਦਾ ਜਿਹੜਾ ਬਾਦਲ ਧੜਾ ਉਹ ਕਹਿੰਦਾ ਹੈ ਕਿ ਅਸੀਂ ਜਿਹੜੀ ਸਜ਼ਾ ਹੈ ਜਿਹੜੀ ਅਕਾਲ ਤਖਤ ਸਾਹਿਬ ਤੋਂ ਲਾਈ ਗਈ ਸੀ, ਇਸ ਨੂੰ ਅਸੀਂ ਪੂਰੇ ਤਰੀਕੇ ਦੇ ਨਾਲ ਉਸ ਨੂੰ ਨਿਭਾਇਆ। ਪਰ ਦੂਜੇ ਪਾਸੇ ਜਿਹੜਾ ਬਾਗੀ ਧੜਾ ਜਾਂ ਸੁਧਾਰ ਲਹਿਰ ਵਾਲੇ ਨੇ, ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦਾ ਜਿਹੜਾ ਬਾਦਲ ਧੜਾ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਿਆ। ਇਸ ਦੌਰਾਨ ਬਹੁਤ ਸਾਰਾ ਕਾਟੋ ਕਲੇਸ਼ ਦੇਖਣ ਨੂੰ ਮਿਲਿਆ। ਨਰਾਇਣ ਸਿੰਘ ਚੌੜਾ ਹੋਰਾਂ ਦਾ ਜਿਹੜਾ ਚੈਪਟਰ ਸੀ ਉਹ ਵੀ ਦੇਖਣ ਨੂੰ ਮਿਲਿਆ, ਜਿੱਥੇ ਐਸਜੀਪੀਸੀ ਪਹਿਲਾਂ ਮਤਾ ਲਿਆ ਕੇ ਆਉਂਦੀ ਹੈ ਨਰਾਇਣ ਸਿੰਘ ਚੌੜਾ ਦੇ ਖਿਲਾਫ, ਉਸ ਤੋਂ ਬਾਅਦ ਵਾਪਸ ਲੈ ਲਿਆ ਜਾਂਦਾ ਤੇ ਨਾਲ ਦੀ ਨਾਲ ਵਰਕਿੰਗ ਕਮੇਟੀ ਦੀ ਤਾਂ ਮੀਟਿੰਗ ਅੱਠ ਅਪ੍ਰੈਲ ਨੂੰ ਹੋਣ ਜਾ ਰਹੀ ਹੈ, ਪਰ ਦੂਜੇ ਪਾਸੇ ਜਿਹੜਾ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਹੜੀ ਕਿ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਬਣਾਈ ਗਈ ਸੀ, ਪਰ ਉਸ ਤੋਂ ਬਾਅਦ ਜਿਹੜੇ ਧਾਮੀ ਸਾਹਿਬ ਨੇ ਜਾਂ ਇੱਕ ਹੋਰ ਮੈਂਬਰ ਨੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਬਾਗੀ ਧੜਾ ਇਹ ਕਹਿੰਦਾ ਦਿਖਾਈ ਦਿੰਦਾ ਕਿ ਦੋ ਮੈਂਬਰਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਦਬਾਅ ਦੇ ਕਾਰਨ ਹੀ ਭੱਜਣਾ ਪਿਆ ਤੇ ਇਸੇ ਕਾਰਨ ਇਹ ਤਰਕ ਦਿੱਤਾ ਜਾਂਦਾ ਰਿਹਾ ਕਿ ਕਿਸੇ ਤਰੀਕੇ ਤੋਂ ਉਹ ਜਿਹੜੀ ਅਕਾਲ ਕਮੇਟੀ ਹੈ ਉਹ ਬਣਾਈ ਗਈ ਸੀ ਉਸ ਨੂੰ ਰੱਦ ਕਰ ਦਿੱਤਾ ਜਾਵੇ ਤੇ ਉਹ ਕਿਸੇ ਤਰੀਕੇ ਦੇ ਨਾਲ ਵਰਕਿੰਗ ਨਾ ਕਰ ਸਕੇ। ਪਰ ਉਹਨਾਂ ਦੇ ਵਿੱਚੋਂ ਪੰਜ ਮੈਂਬਰ ਨੇ ਜਿਹੜੇ ਉਹ ਲਗਾਤਾਰ ਸਰਗਰਮ ਦਿਖਾਈ ਦੇ ਰਹੇ ਨੇ ਤੇ ਦੂਜੇ ਪਾਸੇ ਅਕਾਲੀ ਦਲ ਦਾ ਬਾਦਲ ਧੜਾ ਕਹਿੰਦਾ ਕਿ ਲੱਖਾਂ ਦੀ ਜਿਹੜੀ ਅਸੀਂ ਭਰਤੀ ਕੀਤੀ ਹੈ ਤੇ ਹੁਣ ਆਉਣ ਵਾਲੇ ਅੱਠ ਤਰੀਕ ਨੂੰ, ਅੱਠ ਅਪ੍ਰੈਲ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਉਸ ਤੋਂ ਬਾਅਦ ਜਿਹੜੀਆਂ ਤਾਰੀਕਾਂ ਦਾ ਐਲਾਨ ਹੋ ਜਾਵੇਗਾ ਕਿ ਕਿਹੜੇ ਦਿਨ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਣਾ ਤੇ ਜਿਹੜੀ ਸੰਭਾਵਨਾ ਲੱਗ ਰਹੀ ਆ ਉਸ ਤੋਂ ਇਸੇ ਤਰੀਕੇ ਦੇ ਅੰਦਾਜ਼ੇ ਲਾਏ ਜਾ ਸਕਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਜਾ ਰਹੇ ਨੇ। ਪੂਰੀਆਂ ਤਿਆਰੀਆਂ ਕਿਹਾ ਜਾ ਰਿਹਾ ਕਿ ਕਰ ਲਈਆਂ ਗਈਆਂ ਨੇ। ਪੂਰੀਆਂ ਤਿਆਰੀਆਂ ਕਰਨ ਤੋਂ ਬਾਅਦ ਕਿਸੇ ਵੀ ਵੇਲੇ ਹੁਣ ਕੁਝ ਹੀ ਦਿਨਾਂ ਦਾ ਹੋਰ ਇੰਤਜ਼ਾਰ ਹੈ ਤੇ ਮੁੜ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣਨ ਜਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕੁਝ ਜਿਹੜੇ ਬਲਵਿੰਦਰ ਸਿੰਘ ਭੂੰਦੜ ਦੀ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੀਡਰ ਨੇ ਤੇ ਦੂਜੇ ਇੱਕ ਦੋ ਹੋਰ ਲੀਡਰਾਂ ਦਾ ਵੀ ਨਾਂ ਸਾਹਮਣੇ ਆਇਆ ਸੀ, ਪਰ ਜਿਹੜੀ ਬਹੁਮਤ ਬਣਦੀ ਦਿਖਾਈ ਦੇ ਰਹੀ ਹੈ ਆਪਸੀ ਲੀਡਰਾਂ ਦੇ ਵਿੱਚ, ਕਿਉਂਕਿ ਜਿਹੜਾ ਬਾਦਲ ਧੜਾ ਹੁਣ ਉਸ ਦੇ ਵਿੱਚ ਜ਼ਿਆਦਾਤਰ ਜਿਹੜੇ ਵੱਡੇ ਚਿਹਰੇ ਨੇ ਉਹ ਬਾਦਲ ਧੜੇ ਨਾਲ ਹੀ ਸੰਬੰਧਿਤ ਨੇ ਤੇ ਬਾਦਲ ਦੇ ਸਮਰਥਕ ਮੰਨੇ ਜਾਂਦੇ ਨੇ, ਜਾਂ ਭਾਵੇਂ ਉਹ ਦਲਜੀਤ ਸਿੰਘ ਚੀਮਾ ਹੋਣ, ਬਲਵਿੰਦਰ ਸਿੰਘ ਭੂੰਦੜ ਹੋਣ ਜਾਂ ਮਹੇਸ਼ ਇੰਦਰ ਗਰੇਵਾਲ ਹੋਣ, ਵਿਰਸਾ ਸਿੰਘ ਬਲਟੋਆ ਹੋਣ। ਹਾਲਾਂਕਿ ਵਿਰਸਾ ਸਿੰਘ ਬਲਟੋਆ ਤਾਂ ਚਲੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਸੀ ਕਿ ਤੁਸੀਂ ਅਕਾਲੀ ਦਲ ਤੋਂ ਵੱਖ ਹੋ ਜਾਵੋ, ਉਹ ਅਕਾਲੀ ਦਲ ਤੋਂ ਵੱਖ ਨੇ, ਪਰ ਜਿਸ ਤਰੀਕੇ ਦੇ ਨਾਲ ਸਰਗਰਮ ਵਿਰਸਾ ਸਿੰਘ ਬਲਟੋਹਾ ਨੇ ਉਹ ਲਗਾਤਾਰ ਵਿਚਰਦੇ ਰਹੇ ਨੇ ਬਾਦਲ ਦੇ ਹੱਕ ਦੇ ਵਿੱਚ। ਤੇ ਇਸੇ ਤਰੀਕੇ ਜੋ ਰੋਜ਼ੀ ਵਰਕੰਦੀ ਨੇ ਜਾਂ ਹੋਰ ਅਰਸ਼ਦੀਪ ਕਲੇਰ ਨੇ, ਉਹ ਜਿਹੜਾ ਧੜਾ ਇਸ ਸਮੇਂ ਸਰਗਰਮ ਹੈ ਉਹ ਸਿੱਧੇ ਰੂਪ ਦੇ ਵਿੱਚ ਬਾਦਲ ਦੇ ਕਰੀਬੀ ਮੰਨੇ ਜਾਂਦੇ ਨੇ, ਬਾਦਲ ਦੇ ਸਮਰਥਕ ਮੰਨੇ ਜਾਂਦੇ ਨੇ। ਤੇ ਹੁਣ ਉਸ ਤੋਂ ਬਾਅਦ ਜਿਸ ਤਰੀਕੇ ਦੀ ਰੂਪਰੇਖਾ ਦੇਖਣ ਨੂੰ ਮਿਲ ਰਹੀ ਹੈ, ਜਿਸ ਤਰੀਕੇ ਦੀਆਂ ਕਿਹਾ ਜਾ ਰਿਹਾ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਵਿੱਚ ਕਿ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਨੇ ਤੇ ਹੁਣ ਅੱਠ ਤਰੀਕ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਦੋ ਵਜੇ ਮੀਟਿੰਗ ਰੱਖੀ ਗਈ ਹੈ। ਉਸ ਤੋਂ ਬਾਅਦ ਕਿਸੇ ਵੀ ਵੇਲੇ ਤਰੀਕਾਂ ਦਾ ਐਲਾਨ ਹੋਵੇਗਾ ਤੇ ਜਿਹੜੇ ਨਵੇਂ ਪ੍ਰਧਾਨ ਦੇ ਰੂਪ ਦੇ ਵਿੱਚ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਉਹਨਾਂ ਦੇ ਨਾਂ ਤੇ ਮੋਹਰ ਲੱਗ ਸਕਦੀ ਹੈ। ਹਾਲਾਂਕਿ ਦੂਜਾ ਬਾਗੀ ਧੜਾ ਉਹ ਲਗਾਤਾਰ ਇਹ ਕਰ ਰਿਹਾ ਕਿ ਸੁਖਬੀਰ ਸਿੰਘ ਬਾਦਲ ਨਾ ਮਨਜ਼ੂਰ ਨੇ ਤੇ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਹੋਏ ਸੀ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਆਪਣੀ ਜਿਹੜੀ ਸ਼ਾਖ ਸੀ, ਜਿਹੜੀ ਜਿਸ ਦੇ ਲਈ ਅਕਾਲੀ ਦਲ ਜਾਣਿਆ ਜਾਂਦਾ ਸੀ, ਉਸ ਸ਼ਾਖ ਨੂੰ ਢਾਹ ਲੱਗੀ ਹੈ ਤੇ ਰਾਜਨੀਤਿਕ ਅਗਵਾਈ ਕਰਨ ਦੇ ਯੋਗ ਨਹੀਂ ਰਹੀ ਇਹ ਲੀਡਰਸ਼ਿਪ। ਪਰ ਇਸ ਸਭ ਦੇ ਬਾਵਜੂਦ ਇਹਨਾਂ ਗੱਲਾਂ ਨੂੰ ਦਰਕਿਨਾਰ ਕਰਦੇ ਹੋਏ ਕਿਤੇ ਨਾ ਕਿਤੇ ਕਾਨੂੰਨੀ ਅੜਚਨਾਂ ਦਾ ਵੀ ਜਿਹੜਾ ਅੜਚਨਾਂ ਦਾ ਹਵਾਲਾ ਦਿੱਤਾ ਗਿਆ ਸੀ ਬਾਦਲ ਧੜੇ ਵੱਲੋਂ ਕਿ ਇਸ ਤਰੀਕੇ ਦੀ ਜਿਹੜੀ ਭਰਤੀ ਆ ਬਾਗੀ ਧੜਾ ਕਰ ਰਿਹਾ ਉਹ ਨਹੀਂ ਕਰ ਸਕਦੇ, ਤੇ ਨਾਲ ਦੀ ਨਾਲ ਉਹ ਵੀ ਸਰਗਰਮ ਦਿਖਾਈ ਦੇ ਰਹੇ ਨੇ ਤੇ ਬੀਜੇਪੀ ਦੇ ਜਿਹੜੇ ਨੇੜਤਾ ਵਾਲੇ ਨੇ ਉਹ ਵੀ ਸਰਗਰਮ ਨੇ। ਤੇ ਇੱਕ ਗੱਲ ਹੋਰ ਵੀ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਅਕਾਲੀ ਦਲ ਦੇ ਨਾਲ ਇਸ ਸਮੇਂ ਮੌਜੂਦ ਨੇ ਉਹ ਬੀਜੇਪੀ ਨੂੰ ਨਾ ਕਰਦੇ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਅਕਾਲੀ ਦਲ ਦੇ ਰੋਜ਼ੀ ਬਰਕੰਦੀ ਵੱਲੋਂ ਆਇਆ ਸੀ ਕਿ ਅਸੀਂ ਬੀਜੇਪੀ ਦੇ ਨਾਲ ਗੱਠਜੋੜ ਨਹੀਂ ਕਰ ਰਹੇ। ਇਸ ਤੋਂ ਪਹਿਲਾਂ ਬੀਜੇਪੀ ਲਗਾਤਾਰ ਇਹ ਕਹਿੰਦੀ ਰਹੀ ਹੈ ਕਿ ਅਸੀਂ ਗੱਠਜੋੜ ਅਕਾਲੀ ਦਲ ਦੇ ਨਾਲ ਨਹੀਂ ਕਰ ਰਹੇ, ਪਰ ਦੂਜੇ ਪਾਸੇ ਚੰਦੂ ਮਾਜਰਾ ਨੇ, ਸੁਰਜੀਤ ਸਿੰਘ ਰੱਖੜਾ ਨੇ, ਬੀਬੀ ਜਗੀਰ ਕੌਰ ਨੇ, ਗੁਰਪ੍ਰਤਾਪ ਬਡਾਲਾ ਨੇ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੀਡਰ ਨੇ ਜਿਹੜੇ ਪਿਛਲੀਆਂ ਚੋਣਾਂ ਦੇ ਵਿੱਚ ਹਮਾਇਤੀ ਰਹੇ ਨੇ ਕਿ ਬੀਜੇਪੀ ਦੇ ਨਾਲ ਗੱਠਜੋੜ ਹੋਣਾ ਚਾਹੀਦਾ। ਤੇ ਹੁਣ ਬੀਜੇਪੀ ਇਹ ਵੀ ਮੰਨਿਆ ਜਾ ਰਿਹਾ ਕਿ ਦੂਜੇ ਲੀਡਰਾਂ ਦੇ ਪਿੱਛੇ ਹੈ ਤੇ ਜਿਹੜੇ ਬਾਗੀ ਧੜਾ ਉਹ ਕਹਿੰਦਾ ਕਿ ਤੁਸੀਂ ਤਾਂ ਆਪਦੀਆਂ ਭਾਈ ਸਰਕਾਰਾਂ ਬਣਾਈਆਂ, ਮਲਾਈਆਂ ਖਾਧੀਆਂ ਤੇ ਸਾਨੂੰ ਕਹਿੰਦੇ ਹੋ ਕਿ ਤੁਸੀਂ ਬੀਜੇਪੀ ਦੇ ਹਮਾਇਤੀ ਹੋ। ਤੇ ਇਸ ਤਰੀਕੇ ਦੀ ਰੂਪਰੇਖਾ ਅਕਾਲੀ ਦਲ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਪਰ ਆਪਾਂ ਗੱਲ ਪ੍ਰਧਾਨ ਦੀ ਕਰ ਰਹੇ ਸੀ ਤੇ ਹੁਣ ਕਿਸੇ ਵੀ ਵੇਲੇ ਨਵੇਂ ਪ੍ਰਧਾਨ ਦੇ ਰੂਪ ਦੇ ਵਿੱਚ ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਤੋਂ ਪ੍ਰਧਾਨ ਬਣ ਸਕਦੇ ਨੇ। ਜੀ
ਜੀ ਸਰ, ਇੱਕ ਜੇ ਆਪਾਂ ਦੇਖੀਏ ਵੱਡਾ ਸਵਾਲ ਇਹ ਵੀ ਖੜਾ ਹੁੰਦਾ, ਸੁਖਬੀਰ ਬਾਦਲ ਦੇ ਜਿਹੜੇ ਹਾਰਨ ਦੇ ਕੀ ਕਾਰਨ ਰਹਿੰਦੇ ਨੇ? ਕੀ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ?
ਦੇਖੋ, ਕਿਸੇ ਇੱਕ ਇੰਦਰਾ ਗਾਂਧੀ ਹੋਰਾਂ ਦਾ ਬਿਆਨ ਸੀ ਪਿਛਲੇ ਦਿਨਾਂ ਦੇ ਵਿੱਚ, ਆਪਣੇ ਤਾਂ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਉਹਨਾਂ ਦਾ ਟੀਵੀ ਦੇ ਵਿੱਚ ਹੀ ਬਿਆਨ ਦੇਖਿਆ ਕਿ ਰਾਜਨੀਤੀ ਦੇ ਵਿੱਚ ਸਭ ਤੋਂ ਖਤਰਨਾਕ ਹੁੰਦਾ ਕਿਸੇ ਵੀ ਲੀਡਰ ਦਾ ਹਾਰ ਜਾਣਾ। ਐਮਰਜੈਂਸੀ ਫਿਲਮ ਦੇ ਵਿੱਚ ਕੰਗਨਾ ਰਣੌਤ ਬੋਲਦੇ ਆ ਕਿ ਸਭ ਤੋਂ ਖਤਰਨਾਕ ਹੁੰਦਾ, ਤੇ ਸੁਖਬੀਰ ਸਿੰਘ ਬਾਦਲ ਦੇ ਲਈ ਵੀ ਉਹ ਖਤਰਨਾਕ ਸਾਬਤ ਹੋਇਆ। ਉਹ ਸਤਾਰਾਂ ਦੀ ਇਲੈਕਸ਼ਨ ਹੋਵੇ ਵਿਧਾਨ ਸਭਾ ਦੀ ਪੰਜਾਬ ਦੇ ਵਿੱਚ ਹਾਰਦੇ ਆ, ਜਦ ਕਿ ਅਕਾਲੀ ਦਲ ਉਸ ਵੇਲੇ ਦਾਅਵਾ ਕਰਦਾ ਸੀ, ਖੁਦ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਸੀ ਕਿ ਅਸੀਂ ਪੱਚੀ ਸਾਲ ਰਾਜ ਕਰਾਂਗੇ। ਉਸ ਤੋਂ ਬਾਅਦ ਦਸ ਸਾਲ ਰਾਜ ਰਹਿੰਦਾ ਹੈ, ਸੱਤ ਤੋਂ ਸਤਾਰਾਂ ਦੇ ਵਿੱਚ ਸਤਾਰਾਂ ਦੇ ਵਿੱਚ ਹਾਰ ਹੁੰਦੀ ਹੈ, ਬਾਈ ਦੀਆਂ ਵਿਧਾਨ ਸਭਾ ਦੇ ਵਿੱਚ ਹਾਰ ਹੁੰਦੀ ਹੈ, ਉੱਨੀ ਦੀਆਂ ਲੋਕ ਸਭਾ ਦੇ ਵਿੱਚ ਕੁਝ ਚੰਗੇ ਨਤੀਜੇ ਨਹੀਂ ਆਉਂਦੇ ਤੇ ਬਾਈ ਦੇ ਵਿੱਚ ਸਿਰਫ ਚੌਵੀ ਦੇ ਵਿੱਚ ਸਿਰਫ ਬਠਿੰਡਾ ਸੀਟ ਹੈ ਜਿਹੜਾ ਅਕਾਲੀ ਦਲ ਦਾ ਬਾਦਲ ਧੜਾ ਉਹ ਬਚਾਉਣ ਦੇ ਵਿੱਚ ਕਾਮਯਾਬ ਰਹਿੰਦਾ। ਬਾਕੀ ਸਾਰੇ ਲੀਡਰ ਸ਼੍ਰੀ ਅਨੰਦਪੁਰ ਸਾਹਿਬ ਜਿੱਥੇ ਦਬਦਬਾ ਮੰਨਿਆ ਜਾਂਦਾ ਸੀ, ਖਡੂਰ ਸਾਹਿਬ ਸਭ ਤੋਂ ਸੁਰੱਖਿਅਤ ਸੀਟ ਅਕਾਲੀ ਦਲ ਦੇ ਲਈ ਮੰਨੀ ਜਾਂਦੀ ਸੀ, ਵਿਰਸਾ ਸਿੰਘ ਵਲਟੋਹਾ ਹਾਰਦੇ ਨੇ, ਚੰਦੂ ਮਾਜਰਾ ਹਾਰਦੇ ਨੇ, ਬਾਕੀ ਵੀ ਸਾਰੇ ਲੀਡਰ ਵੱਡੇ ਵੱਡੇ ਜਿਹੜੇ ਚਿਹਰੇ ਨੇ ਉਹ ਹਾਰ ਜਾਂਦੇ ਨੇ। ਤੇ ਉਸ ਤੋਂ ਬਾਅਦ ਸਵਾਲ ਉੱਠਣੇ ਲਾਜ਼ਮੀ ਸੀ, ਕਿਉਂਕਿ ਬਹੁਤ ਲੰਬਾ ਸਮਾਂ ਸੁਖਬੀਰ ਸਿੰਘ ਬਾਦਲ ਦਾ, ਜੇਕਰ ਇਹ ਮੰਨਿਆ ਜਾਂਦਾ ਕਿ ਸਭ ਤੋਂ ਛੋਟੀ ਉਮਰ ਦੇ ਵਿੱਚ ਪ੍ਰਧਾਨ ਬਣਦੇ ਨੇ, ਛੋਟੀ ਉਮਰੇ ਹੀ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਤੇ ਲੰਬਾ ਸਮਾਂ ਪ੍ਰਧਾਨ ਰਹਿੰਦੇ ਨੇ, ਤੇ ਸਭ ਤੋਂ ਵੱਡੇ ਸਵਾਲ ਵੀ ਕਿਹਾ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੀ ਉੱਠਦੇ ਨੇ। ਤੇ ਇਸ ਤਰੀਕੇ ਦੇ ਹਾਰ ਦਾ ਕੋਈ ਇੱਕ ਕਾਰਨ ਨਹੀਂ ਹੁੰਦਾ, ਹਾਰ ਦੇ ਵਿੱਚ ਪ੍ਰਧਾਨ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਹੁੰਦੀ ਹੈ, ਬਾਕੀ ਵਰਕਰ ਹੁੰਦੇ ਨੇ, ਵੱਖ-ਵੱਖ ਅਹੁਦੇਦਾਰ ਹੁੰਦੇ ਨੇ। ਤੇ ਸਿਆਸਤ ਦੇ ਵਿੱਚ ਵਰਤਾਂਤ ਕਿਸ ਤਰੀਕੇ ਦਾ ਸਿਰਜਿਆ ਜਾਂਦਾ, ਕਿਉਂਕਿ ਜੇ ਵਿਧਾਨ ਸਭਾ ਦੀਆਂ ਗੱਲਾਂ ਕਰੀਆਂ ਜਾਣ ਚੋਣਾਂ ਦੀਆਂ, ਤਾਂ ਉਹਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਭਗਵੰਤ ਮਾਨ ਦਾ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਫੈਕਟਰ ਸੀ ਤੇ ਉਹ ਇੱਕ ਸਟੇਟ ਜਿਹੜੇ ਸਟੇਜ ਕਮੇਡੀਅਨ ਸੀ ਤੇ ਉਸ ਤੋਂ ਬਾਅਦ ਉਹ ਸਿਆਸਤ ਦੇ ਵਿੱਚ ਆਏ। ਪਹਿਲਾਂ ਹਾਲਾਂਕਿ ਮਨਪ੍ਰੀਤ ਬਾਦਲ ਨਾਲ ਉਹਨਾਂ ਨੇ ਪੀਪਲਜ਼ ਪਾਰਟੀ ਬਣਾਈ, ਉਸ ਤੋਂ ਬਾਅਦ ਚੌਦਾਂ ਦੇ ਵਿੱਚ ਐਮਪੀ ਬਣੇ, ਉੱਨੀ ਦੇ ਵਿੱਚ ਐਮਪੀ ਬਣੇ ਤੇ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨ ਦੇ ਵਿੱਚ ਜਦ ਉਹਨਾਂ ਨੂੰ ਚਿਹਰਾ ਐਲਾਨਿਆ ਗਿਆ ਤਾਂ ਲੋਕਾਂ ਦੇ ਲਈ ਉਹਨਾਂ ਨੇ ਬਦਲਾਅ ਦਾ ਨਾਅਰਾ ਦਿੱਤਾ ਤੇ ਇੱਕ ਨੈਰੇਟਿਵ ਪੰਜਾਬ ਦੀ ਸਿਆਸਤ ਦੇ ਵਿੱਚ ਸਿਰਜਿਆ ਗਿਆ ਕਿ ਜੋ ਵੀ ਪੰਜਾਬ ਦਾ ਨੁਕਸਾਨ ਹੋਇਆ, ਜਿੰਨਾ ਵੀ ਨੁਕਸਾਨ ਹੋਇਆ, ਉਹ ਬਾਦਲ ਪਰਿਵਾਰ ਤੇ ਕੈਪਟਨ ਪਰਿਵਾਰ ਨੇ ਕੀਤਾ। ਤੇ ਦੂਜੇ ਪਾਸੇ ਬਾਦਲ ਜਿਹੜੀ ਅਕਾਲੀ ਦਲ ਸੀ ਉਹਨਾਂ ਦੀ ਸਰਕਾਰ ਵੇਲੇ ਜੋ ਗਲਤੀਆਂ ਹੋਈਆਂ ਉਹਨਾਂ ਤੋਂ ਉਹਨਾਂ ਦੇ ਬਰਾਬਰ ਦਾ ਨੈਰੇਟਿਵ ਹੈ ਜਿਹੜਾ ਅਕਾਲੀ ਦਲ ਅੱਜ ਤੱਕ ਖੜਾ ਨਹੀਂ ਕਰ ਸਕਿਆ। ਬੇਅਦਬੀ ਦੀ ਗੱਲ ਹੋਵੇ ਜਿਸ ਨੇ ਪੰਥ ਨੂੰ ਨਿਰਾਸ਼ ਕਰ ਦਿੱਤਾ, ਬਹੁਤ ਵੱਡਾ ਨੁਕਸਾਨ, ਬਹੁਤ ਵੱਡਾ ਫੈਕਟਰ, ਕਿਉਂਕਿ ਕਿਸਾਨੀ ਤੇ ਪੰਥ ਦੋ ਧੜੇ ਹਮੇਸ਼ਾ ਅਕਾਲੀ ਦਲ ਦੇ ਨਾਲ ਚੱਲਦੇ ਰਹੇ ਤੇ ਬੇਅਦਬੀ ਵਾਲਾ ਜਿਹੜਾ ਨੈਰੇਟਿਵ ਕਹਿ ਲਓ, ਹਾਲਾਂਕਿ ਅਕਾਲੀ ਦਲ ਕਹਿੰਦਾ ਕਿ ਉਹਨਾਂ ਵਿਰੋਧੀਆਂ ਨੇ ਝੂਠੀ ਚਾਲ ਸੀ, ਸਾਨੂੰ ਜਾਣਬੁੱਝ ਕੇ ਫਸਾਇਆ, ਜੇਕਰ ਸੱਚਮੁੱਚ ਸੀ ਤਾਂ ਸਾਡੇ ਲੀਡਰਾਂ ਨੂੰ ਸਜ਼ਾਵਾਂ ਹੋਣੀਆਂ ਸੀ, ਜੋ ਕਿ ਹਲੇ ਤੱਕ ਨਹੀਂ ਹੋ ਸਕੀਆਂ, ਕਿਉਂਕਿ ਉਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਵੀ ਰਹੀ, ਕੁਝ ਸਮਾਂ ਕਾਂਗਰਸ ਦੀ ਸਰਕਾਰ ਵੀ ਰਹੀ ਤੇ ਨਾਲ ਦੀ ਨਾਲ ਹੁਣ ਤਿੰਨ ਸਾਲਾਂ ਤੋਂ ਵੱਧ ਦਾ ਸਮਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਿਆ, ਪਰ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ। ਪਰ ਅਕਾਲੀ ਦਲ ਉਸ ਦੇ ਬਰਾਬਰ ਦਾ ਨੈਰੇਟਿਵ ਨਹੀਂ ਦੇ ਸਕਿਆ, ਉਹ ਝੂਠ ਸੀ ਜਾਂ ਸੱਚ ਸੀ ਇਹ ਇੱਕ ਅਲੱਗ ਵਿਸ਼ਾ, ਪਰ ਕਿਤੇ ਨਾ ਕਿਤੇ ਫਸਦੇ ਰਹੇ। ਜਿਸ ਤਰੀਕੇ ਦੇ ਬਿਆਨ ਹੁਣ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ ਕਿ ਕਿਸਾਨਾਂ ਕਰਕੇ ਜੀ ਆਮ ਲੋਕਾਂ ਦਾ ਨੁਕਸਾਨ ਹੁੰਦਾ ਸੀ ਜੀ, ਕਿਸਾਨਾਂ ਕਰਕੇ ਵਪਾਰੀਆਂ ਦਾ ਨੁਕਸਾਨ ਹੁੰਦਾ। ਇਸੇ ਤਰੀਕੇ ਦੇ ਸੁਖਬੀਰ ਸਿੰਘ ਬਾਦਲ ਦਾ ਵੀ ਇੱਕ ਬਿਆਨ ਹੁੰਦਾ ਸੀ ਕਿ ਜਿਹੜੇ ਧਰਨੇ ਵਾਲੇ ਹੁੰਦੇ ਨੇ ਉਹ ਵਿਹਲੜ ਨੇ। ਇਸ ਤਰੀਕੇ ਦਾ ਬਿਆਨ ਸੁਖਬੀਰ ਸਿੰਘ ਬਾਦਲ ਵੀ ਜਦ ਉਹਨਾਂ ਦੀ ਸਰਕਾਰ ਸੀ ਤਾਂ ਇਸ ਤਰੀਕੇ ਦੀਆਂ, ਜਦ ਕਿਸੇ ਦੇ ਕੋਲ ਸੱਤਾ ਹੁੰਦੀ ਹੈ ਤਾਂ ਸ਼ਾਇਦ ਉਹ ਭੁੱਲ ਜਾਂਦਾ ਹੈ ਕਿ ਗਲਤੀਆਂ ਘੱਟੋ ਘੱਟ ਕੀਤੀਆਂ ਜਾਣ, ਕਿਉਂਕਿ ਅਸੀਂ ਕਦੇ ਵਿਰੋਧੀ ਧਿਰ ਦੇ ਵਿੱਚ ਵੀ ਆਉਣਾ ਤੇ ਪਾਰਟੀ ਨੇ ਹਾਰ ਵੀ ਜਾਣਾ, ਪਰ ਸੱਤਾ ਦੇ ਵਿੱਚ ਹਮੇਸ਼ਾ ਹੀ ਇਸ ਤਰੀਕੇ ਦਾ ਹੀ ਬੰਦ ਬੰਦਿਆਂ ਦੇ ਨਾਲ ਹੁੰਦਾ ਰਿਹਾ, ਬੰਦੇ ਹੀ ਗਲਤੀਆਂ ਕਰਦੇ ਰਹੇ ਨੇ। ਪਰ ਅਕਾਲੀ ਦਲ ਦੀ ਹਾਰ ਦੇ ਵਿੱਚ ਜਿੱਥੇ ਵੱਡੀ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੀ ਸੀ, ਉੱਥੇ ਹੋਰ ਬਹੁਤ ਸਾਰੇ ਕਾਰਨ ਨੇ। ਅਕਾਲੀ ਦਲ ਦੇ ਵਿਰੋਧ ਦੇ ਵਿੱਚ ਨੈਰੇਟਿਵ ਸਿਰਜਿਆ ਗਿਆ। ਤੇ ਇੱਕ ਚੀਜ਼ ਹੋਰ ਸਪੈਸ਼ਲ ਤੌਰ ਤੇ ਦੇਖਣ ਨੂੰ ਮਿਲਦੀ ਹੈ, ਜਦ ਕੋਈ ਵੀ ਸਰਕਾਰ, ਕਿਸੇ ਵੀ ਪਾਰਟੀ ਦੀ ਸਰਕਾਰ ਲਗਾਤਾਰ ਦਸ ਸਾਲ ਰਹਿੰਦੀ ਹੈ ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਆਟੋਮੈਟਿਕ ਹੀ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ। ਉਹਨਾਂ ਲੀਡਰਾਂ ਨੂੰ ਦੇਖਣਾ ਪਸੰਦ ਨਹੀਂ ਕਰਦੇ ਹੁੰਦੇ ਲੋਕ। ਬਹੁਤ ਸਾਰੇ ਘੱਟ ਲੀਡਰ ਹੁੰਦੇ ਨੇ ਜਿਹੜੇ ਕਿ ਲੰਗਾ ਲੰਬਾ ਸਮਾਂ ਚੱਲਦੇ ਨੇ। ਪੰਜ ਸਾਲਾਂ ਬਾਅਦ ਉਂਝ ਹੀ ਮਨ ਅੱਕ ਜਾਂਦਾ ਲੋਕਾਂ ਦਾ। ਆਮ ਹੀ ਪੰਜਾਬੀਆਂ ਦਾ ਸੁਭਾਅ ਹੈ ਕਿ ਨਾ ਥੋੜ੍ਹਾ ਬਹੁਤਾ ਟਾਈਮ ਕਿਸੇ ਚੀਜ਼ ਨੂੰ ਪਸੰਦ ਨਹੀਂ ਕਰਦੇ, ਥੋੜ੍ਹਾ ਥੋੜ੍ਹਾ ਸਮਾਂ ਕਿਸੇ ਚੀਜ਼ ਨੂੰ ਪਸੰਦ ਕਰਦੇ ਨੇ। ਉਹ ਵੀ ਚੀਜ਼ ਹੈ, ਫਿਰ ਬੇਅਦਬੀ ਵਾਲੀ ਗੱਲ ਹੈ ਜਾਂ ਫਿਰ ਪਾਣੀਆਂ ਦੇ ਮੁੱਦੇ ਨੇ, ਜਾਂ ਫਿਰ ਜੇਕਰ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੇ ਬਰਾਬਰ ਦਾ ਵਿਕਾਸ ਪੰਜਾਬ ਦੇ ਵਿੱਚ ਨਹੀਂ ਹੋਇਆ, ਭਾਵੇਂ ਕੋਈ ਸੁਖਬੀਰ ਬਾਦਲ ਦੇ ਵਿਰੋਧ ਦਾ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਦੇ ਵਿਰੋਧ ਦਾ। ਪਰ ਜੇ ਵਿਰਾਸਤ ਖਾਲਸਾ ਕਿਸੇ ਨੇ ਦੇਖਿਆ, ਦੇਖ ਕੇ ਉਹਨੂੰ ਨਿੰਦ ਹੀ ਨਹੀਂ ਸਕਦਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ ਵਿਰਾਸਤ ਖਾਲਸਾ ਜਾਂ ਫਿਰ ਹੋਰ ਚੀਜ਼ਾਂ ਨੇ ਜਿਹੜੀਆਂ ਕਿ ਇੱਕ ਖਾਸ ਤੌਰ ਤੇ ਤਿਆਰ ਕੀਤੀਆਂ ਗਈਆਂ ਅਕਾਲੀ ਦਲ ਦੀ ਸਰਕਾਰ ਵੇਲੇ। ਵਿਰਾਸਤ ਖਾਲਸਾ ਉਹਨਾਂ ਦੀ ਬਹੁਤ ਵੱਡੀ ਅਹਿਮ ਭੂਮਿਕਾ, ਜਿਨ੍ਹਾਂ ਦੇ ਵਿੱਚ ਬਹੁਤ ਵੱਡੇ ਕਾਰਜ ਕੀਤੇ ਗਏ ਨੇ ਜਾਂ ਵੱਖ-ਵੱਖ ਜਿਹੜੀਆਂ ਇਤਿਹਾਸਕ ਥਾਵਾਂ ਦੀ ਤਿਆਰੀ ਕੀਤੀ ਗਈ ਹੈ। ਤਾਂ ਬਹੁਤ ਸਾਰਾ ਵਿਕਾਸ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ, ਪਰ ਉਸੇ ਸਰਕਾਰ ਦੇ ਦੌਰਾਨ ਬਹੁਤ ਸਾਰੀਆਂ ਗਲਤੀਆਂ ਹੋਈਆਂ ਜਿਨ੍ਹਾਂ ਤੋਂ ਅਕਾਲੀ ਦਲ ਅੱਜ ਤੱਕ ਉੱਭਰ ਨਹੀਂ ਸਕਿਆ ਜੀ।
ਸਰ, ਜਿਵੇਂ ਤੁਸੀਂ ਅਕਾਲੀ ਦਲ ਦੇ ਵਿਕਾਸ ਦੀ ਗੱਲ ਕੀਤੀ ਹੈ ਵੀ ਉਸ ਸਮੇਂ ਦੌਰਾਨ ਬਹੁਤ ਜ਼ਿਆਦਾ ਵਿਕਾਸ ਹੋਇਆ, ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਉਹਨਾਂ ਨੇ ਤਾਂ ਕੀਤਾ ਹੀ ਨਹੀਂ ਕੁਝ, ਵਿਕਾਸ ਹੀ ਅਸੀਂ ਕੀਤਾ, ਬਦਲਾਅ ਦੀ ਨੁਹਾਰ ਹੀ ਅਸੀਂ ਲੈ ਕੇ ਆਏ ਹਾਂ।
ਦੇਖੋ, ਆਮ ਲੋਕਾਂ ਦੇ ਵਿੱਚ ਚਲੰਤ ਹੈ ਇਹ ਕਿ ਫਲਾਣੀ ਸਰਕਾਰ ਤਾਂ ਜੀ ਪੁਰਾਣਿਆਂ ਨਾਲੋਂ ਵੀ ਮਾੜੀ ਰਹੀ। ਇਹ ਮੌਜੂਦਾ ਸਰਕਾਰ ਬਾਰੇ ਲੋਕਾਂ ਦੇ ਵਿਚਾਰ ਨੇ। ਹਾਲਾਂਕਿ ਜਦ ਸਰਕਾਰ ਹੁੰਦੀ ਹੈ ਕਿਸੇ ਪਾਰਟੀ ਦੀ, ਉਦੋਂ ਉਹ ਪੂਰਾ ਸਰਕਾਰੀ ਤੰਤਰ ਹੁੰਦਾ, ਸਰਕਾਰੀ ਤੰਤਰ ਦੇ ਅਧੀਨ ਮੀਡੀਆ ਵੀ ਉਹਨਾਂ ਦੇ ਕੰਟਰੋਲ ਦੇ ਵਿੱਚ ਹੁੰਦਾ। ਮੀਡੀਆ ਦੇ ਵਿੱਚ ਬਹੁਤ ਪ੍ਰਚਾਰ ਕੀਤਾ ਜਾਂਦਾ ਕਿ ਆ ਇਸ ਤਰੀਕੇ ਦਾ ਨਹੀਂ ਹੋਇਆ, ਅਸੀਂ ਕਰਤਾ ਜੀ, ਜਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਜਦੋਂ ਸਰਕਾਰ ਦੇ ਵਿੱਚ ਹੁੰਦੇ ਨੇ ਲੋਕ ਤਾਂ ਬਹੁਤ ਕੁਝ ਦੇਖਣ ਨੂੰ ਮਿਲਦਾ। ਭਗਵੰਤ ਮਾਨ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ, ਜੋ ਗਲਤੀਆਂ ਕਾਂਗਰਸ ਨੇ ਕੀਤੀਆਂ ਨੇ ਜਾਂ ਜੋ ਅਕਾਲੀ ਦਲ ਨੇ ਕੀਤੀਆਂ ਨੇ ਉਹ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਅੱਜ ਵੀ ਭਗਵੰਤ ਮਾਨ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਪੰਜਾਬੀਆਂ ਦੀਆਂ, ਕਿਉਂਕਿ ਬਹੁਤ ਵੱਡਾ ਮਾਣ ਭਗਵੰਤ ਮਾਨ ਨੂੰ ਪੰਜਾਬੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਦਿੱਤਾ ਤੇ ਅੱਜ ਵੀ ਉਮੀਦਾਂ ਲਾਈ ਬੈਠੇ ਨੇ ਕਿ ਕੁਝ ਵੱਡਾ ਬਦਲਾਅ, ਕੁਝ ਨਾਅਰੇ ਜਿਹੜੇ ਦਿੱਤੇ ਗਏ ਸੀ, ਕਿਉਂਕਿ ਜੇ ਤੁਸੀਂ ਦਾਅਵਿਆਂ ਦੀ ਗੱਲ ਕੀਤੀ, ਪੰਜਾਹ ਹਜ਼ਾਰ ਦੇ ਕਰੀਬ ਕਰੀਬ ਕਿਹਾ ਜਾਂਦਾ ਕਿ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਤੇ ਪੰਜਾਬ ਦੇ ਵਿੱਚ ਯੂਥ ਦੀ ਰੇਸ਼ੋ ਕੱਢ ਕੇ ਦੇਖੋ ਤੇ ਫਿਰ ਜੇਕਰ ਉਹ ਮੰਨ ਵੀ ਲਿਆ ਜਾਵੇ, ਸਰਕਾਰ ਦੀ ਗੱਲ ਦਾਅਵੇ ਨਾਲ ਕਹਿ ਦਿੱਤੀ ਜਾਵੇ ਕਿ ਹਾਂ ਜੋ ਦਾਅਵਾ ਸਰਕਾਰ ਕਰ ਰਹੀ ਹੈ ਉਹ ਸੱਚਮੁੱਚ ਹੈ, ਪਰ ਪੰਜਾਹ ਹਜ਼ਾਰ ਨੌਕਰੀਆਂ ਤੇ ਲੱਖਾਂ ਲੋਕ ਬੇਰੁਜ਼ਗਾਰ ਫਿਰਦੇ ਨੇ, ਤਾਂ ਫਿਰ ਉਹ ਕਿੰਨੀ ਕੁ ਰੇਸ਼ੋ ਹੋਈ? ਉਸ ਚੀਜ਼ ਨੂੰ ਲੈ ਕੇ ਬਹੁਤ ਫਸਦੀ ਹੈ ਸਰਕਾਰ। ਜਾਂ ਫਿਰ ਨਸ਼ਿਆਂ ਦੀ ਗੱਲ ਹੈ, ਨਸ਼ਿਆਂ ਦੇ ਵਿੱਚ ਹੁਣ ਤੱਕ ਬਹੁਤ ਛੋਟੇ-ਛੋਟੇ ਲੋਕ ਨੇ ਜਿਹੜੇ ਉਹ ਫਸੇ ਨੇ ਤੇ ਲਗਾਤਾਰ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਇੰਨੇ ਲੋਕਾਂ ਨੂੰ ਫੜ ਲਿਆ। ਇਸੇ ਤਰੀਕੇ ਦਾ ਰਵੱਈਆ ਪਿਛਲੀ ਕੈਪਟਨ ਸਰਕਾਰ ਦਾ ਸੀ, ਉਹ ਵੀ ਕਹਿੰਦੇ ਸੀ ਕਿ ਅਸੀਂ ਇੰਨੇ ਫੜ ਲਏ, ਪਰ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦਾ ਜਿਹੜਾ ਦਾਅਵਾ ਆਮ ਆਦਮੀ ਪਾਰਟੀ ਕਰਦੀ ਹੈ, ਜੇਕਰ ਉਹ ਦਾਅਵੇ ਦੇ ਵਿੱਚ ਪੂਰਾ ਉਤਰਦੀ ਹੈ ਤਾਂ ਬਹੁਤ ਵੱਡਾ ਜਿਹੜੀ ਸੌਗਾਤ ਹੋਵੇਗੀ ਪੰਜਾਬੀਆਂ ਦੇ ਲਈ, ਕਿਉਂਕਿ ਹਲੇ ਤੱਕ ਜਿਹੜਾ ਨਸ਼ੇ ਦੇ ਸੰਬੰਧ ਦੇ ਵਿੱਚ ਚੱਲ ਰਿਹਾ ਤੇ ਉਹ ਕਾਰਵਾਈ ਲਗਾਤਾਰ ਚੱਲ ਰਹੀ ਹੈ, ਤੇ ਜੇਕਰ ਕੁਝ ਰਾਹਤ ਵੀ ਮਿਲ ਜਾਂਦੀ ਹੈ, ਉਹਦੇ ਵਿੱਚੋਂ ਪੰਜਾਹ ਪਰਸੈਂਟ ਵੀ ਨਸ਼ਾ ਖਤਮ ਹੋ ਜਾਂਦਾ, ਤਾਂ ਇਹ ਪੰਜਾਬੀਆਂ ਦੇ ਲਈ ਬਹੁਤ ਵੱਡੀ ਸੌਗਾਤ ਹੋਵੇਗੀ, ਕਿਉਂਕਿ ਪਿੰਡਾਂ ਦੇ ਵਿੱਚ ਜਿੱਥੇ ਸਰਕਾਰੀ ਬੱਸਾਂ ਨਹੀਂ ਜਾਂਦੀਆਂ, ਜਿੱਥੇ ਹੋਰ ਸਰਕਾਰੀ ਸਹੂਲਤਾਂ ਨਹੀਂ ਮਿਲੀ ਮਿਲਦੀਆਂ, ਪਿੰਡਾਂ ਦੇ ਤੱਕ ਨਸ਼ਾ ਪਹੁੰਚ ਚੁੱਕਿਆ। ਛੋਟੇ ਛੋਟੇ ਸਕੂਲ ਜਿੱਥੇ ਬੱਚਿਆਂ ਦੀ ਗਿਣਤੀ ਲਗਾਤਾਰ ਘਟਦੀ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਨਸ਼ਾ ਲਗਾਤਾਰ ਵੱਧਦਾ ਜਾਂਦਾ, ਉਹ ਬਹੁਤ ਖਤਰਨਾਕ ਹੈ। ਹਾਲਾਂਕਿ ਨਸ਼ੇ ਦਾ ਮੁੱਦਾ ਕੋਈ ਪੰਜਾਬ ਦੇ ਪੱਧਰ ਦਾ ਉਹ ਮੁੱਦਾ ਨਹੀਂ ਹੈ, ਪੂਰੇ ਇੰਡੀਆ ਕੀ ਪੂਰੇ ਵਰਲਡ ਦੇ ਵਿੱਚ ਹੀ ਬਹੁਤ ਵੱਡੇ ਪੱਧਰ ਤੇ ਨਸ਼ਾ ਫੈਲਿਆ ਹੋਇਆ। ਇਹ ਵਰਲਡ ਵਾਈਡ ਸਮੱਸਿਆ ਤੇ ਹਰ ਇੱਕ ਦੇਸ਼ ਦੀ ਹਰ ਇੱਕ ਸੂਬੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਸ਼ਾ ਫੈਲ ਰਿਹਾ, ਤੇ ਇਸ ਤਰੀਕੇ ਦੇ ਵਿੱਚ ਜੇਕਰ ਪੰਜਾਬ ਦੇ ਵਿੱਚ ਪੰਜਾਹ ਪ੍ਰਤੀਸ਼ਤ ਨਸ਼ਾ ਮੁਕਤ ਕਰਨ ਦੇ ਵਿੱਚ ਵੀ ਸਰਕਾਰ ਕਾਮਯਾਬ ਰਹਿੰਦੀ ਹੈ ਇਹਨਾਂ ਦੋ ਸਾਲਾਂ ਦੇ ਵਿੱਚ, ਤਾਂ ਇਹ ਪੰਜਾਬੀਆਂ ਦੇ ਲਈ ਬਹੁਤ ਵੱਡੀ ਸੁਗਾਤ ਹੋਵੇਗੀ। ਜੀ
ਸਰ ਜੀ, ਹੁਣ ਆਪਾਂ ਬਾਗੀ ਧੜੇ ਦੀ ਗੱਲ ਕਰੀਏ ਤਾਂ ਲਗਾਤਾਰ ਜਿਹੜਾ ਬਾਗੀ ਧੜਾ ਅਕਾਲੀ ਦਲ ਤੇ ਜਿਹੜਾ ਵਾਰ ਕਰ ਰਿਹਾ, ਨਿਸ਼ਾਨੇ ਸਾਧ ਰਿਹਾ। ਬਾਗੀ ਧੜਾ ਕਹਿੰਦਾ ਹੁਣ ਸਾਡਾ ਜਿਹੜਾ ਉਹ ਇਕੱਠ ਬਹੁਤ ਜ਼ਿਆਦਾ ਵੱਧ ਗਿਆ, ਮਤਲਬ ਬਹੁਤ ਜ਼ਿਆਦਾ ਗਿਣਤੀ ਜਿਹੜੇ ਲੋਕ ਸਾਡੇ ਇਕੱਠ ਵਿੱਚ ਸ਼ਾਮਲ ਹੋ ਰਹੇ ਨੇ। ਉਧਰੋਂ ਜੇ ਹੁਣ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਕਹਿੰਦਾ ਸਾਡੇ ਵਿੱਚ ਜਿਹੜੇ ਲੋ ਲੱਖਾਂ ਦੀ ਗਿਣਤੀ 'ਚ ਲੋਕ ਜਿਹੜਾ ਸ਼ਾਮਲ ਹੋ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਇਹੀ ਹੈ ਕਿ ਅਕਾਲੀ ਦਲ ਕਹਿੰਦਾ ਕਿ ਲੱਖਾਂ ਦੀ ਭਰਤੀ ਸਾਡੀ ਹੋ ਚੁੱਕੀ ਹੈ, ਤੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹ ਕਹਿੰਦੀ ਹੈ ਕਿ ਸਾਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ। ਤਾਂ ਭਰਵਾਂ ਹੁੰਗਾਰਾ, ਕਿਉਂਕਿ ਬਹੁਤ ਪੁਰਾਣੇ ਲੀਡਰ ਨੇ, ਜੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਉਹਨਾਂ ਨੇ ਮੀਟਿੰਗ ਕਰੀ, ਰੈਲੀ ਕਹਿ ਲਿਆ ਜਾਵੇ ਜਾਂ ਮੀਟਿੰਗ ਕਹਿ ਲਈ ਜਾਵੇ, ਸੁੱਚਾ ਸਿੰਘ ਛੋਟੇਪੁਰ ਜਿੱਤਦੇ ਰਹੇ ਆ ਉਸ ਇਲਾਕੇ ਤੋਂ, ਗੁਰਦਾਸਪੁਰ ਇਲਾਕੇ ਦੇ ਵਿੱਚ ਉਹਨਾਂ ਦਾ ਦਬਦਬਾ ਮੰਨਿਆ ਜਾਂਦਾ, ਤੇ ਹਮੇਸ਼ਾ ਰੈਲੀਆਂ ਦੇ ਵਿੱਚ ਅਕਾਲੀ ਦਲ ਦੀ ਜਿੱਥੇ ਮਰਜ਼ੀ ਰੈਲੀ ਕਰਵਾ ਲਓ, ਜੇ ਭਾਵੇਂ ਸਰਪੰਚ ਵੀ ਹੈ ਅਕਾਲੀ ਦਲ ਦਾ ਕੋਈ, ਤਾਂ ਉਹ ਵੀ ਬਹੁਤ ਵੱਡੀ ਰੈਲੀ ਕਰ ਸਕਦਾ, ਤੇ ਇਸ ਤਰੀਕੇ ਦੇ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਨੇ। ਲੋਕਾਂ ਦੇ ਕਦੇ ਵੀ ਮੂੰਹ ਨਹੀਂ ਮੋੜਿਆ, ਪਰ ਜਿਹੜੀ ਲੀਡਰਸ਼ਿਪ ਸੀ ਉਸ ਨੂੰ ਲੈ ਕੇ ਕਿੰਤੂ ਪਰੰਤੂ ਹੁੰਦਾ ਰਿਹਾ, ਉਹਨਾਂ ਦੀਆਂ ਗਲਤੀਆਂ ਕਾਰਨ ਲੋਕਾਂ ਨੇ ਉਹਨਾਂ ਤੋਂ ਮੂੰਹ ਫੇਰਿਆ ਤੇ ਉਸ ਤੋਂ ਬਾਅਦ ਹੀ ਜਿਹੜੀ ਉਹਨਾਂ ਦੀ ਹਾਰ ਦੇਖਣ ਨੂੰ ਮਿਲੀ ਹੈ ਤੇ ਲੋਕ ਦਿਲ ਤੋਂ ਜੁੜੇ ਹੋਏ ਨੇ ਤੇ ਇਸੇ ਤਰੀਕੇ ਪੰਥ ਦੇ ਨਾਂ ਤੇ ਅਕਾਲੀ ਦਲ ਨੂੰ ਵੋਟਾਂ ਪੈਂਦੀਆਂ ਰਹੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਤੇ ਹੁਣ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਸਿੱਧੇ ਰੂਪ ਦੇ ਵਿੱਚ ਜੁੜੇ ਹੋਏ ਨੇ। ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਉਹ ਕਹਿੰਦੇ ਨੇ ਕਿ ਸਾਨੂੰ ਸਮਰਥਨ ਮਿਲ ਰਿਹਾ, ਦੂਜੇ ਕਹਿੰਦੇ ਨੇ ਉਹ ਸਾਨੂੰ ਸਮਰਥਨ ਮਿਲ ਰਿਹਾ। ਅਕਾਲੀ ਦਲ ਦਾ ਜਿਹੜਾ ਬਾਦਲ ਧੜਾ ਉਹ ਕਹਿੰਦਾ ਕਿ ਇਹ ਤਾਂ ਗੈਰ ਕਾਨੂੰਨੀ ਭਰਤੀ ਹੈ। ਦੂਜੇ ਪਾਸੇ ਉਹਨਾਂ ਦਾ ਤਰਕ ਆਪਣਾ ਹੈ, ਉਹ ਬੜਾ ਖੂਬਸੂਰਤ ਤਰਕ ਹੈ ਕਿ ਅਕਾਲੀ ਦਲ ਨਾ ਤਾਂ ਚੰਡੀਗੜ੍ਹ ਤੋਂ ਬਣਨ ਵਾਲੇ ਕਾਨੂੰਨਾਂ ਨੂੰ ਜਾਣਦਾ, ਨਾ ਹੀ ਦਿੱਲੀ ਤੋਂ ਬਣਨ ਵਾਲੇ ਕਾਨੂੰਨਾਂ ਨੂੰ ਜਾਣਦਾ। ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋ ਗਿਆ ਉਹ ਸਾਡਾ ਸਿਰ ਮੱਥੇ ਤੇ, ਉੱਥੇ ਕਿਸੇ ਦੇ ਕਾਨੂੰਨ ਲਾਗੂ ਨਹੀਂ ਹੁੰਦੇ ਅਕਾਲ ਤਖਤ ਸਾਹਿਬ ਤੋਂ ਜਦ ਹੁਕਮ ਹੋ ਜਾਂਦਾ। ਇਹ ਗੱਲ ਵੀ ਉਹਨਾਂ ਦਾ ਤਰਕ ਸਹੀ ਹੈ। ਤੇ ਦੂਜੇ ਪਾਸੇ ਜੇਕਰ ਕਾਨੂੰਨੀ ਤੌਰ ਤੇ ਦੇਖਿਆ ਜਾਵੇ ਤਾਂ ਕਾਨੂੰਨੀ ਤੌਰ ਤੇ ਅਕਾਲੀ ਦਲ ਵੀ ਆਪਣਾ ਜਿਹੜਾ ਤਰਕ ਦਿੰਦਾ ਉਹ ਸਹੀ ਹੈ। ਪਰ ਹੁਣ ਲੋਕ ਦੁਵਿਧਾ ਦੇ ਵਿੱਚ ਨੇ, ਸੰਗਤ ਦੁਵਿਧਾ ਦੇ ਵਿੱਚ ਆ। ਇਹ ਮਸਲੇ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਿਹਾ, ਇਹ ਸਾਰੇ ਮਸਲੇ ਜਿਹੜੇ ਜਦ ਇਕੱਠੇ ਹੋਣਗੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਇੱਕ ਹੋਰ ਵੀ ਹੁਕਮਨਾਮਾ ਜਾਰੀ ਹੋਇਆ ਸੀ ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਸਾਰੇ ਅਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ, ਜਿਹੜੇ ਜਿੰਨੇ ਵੀ ਧੜੇ ਨੇ ਉਹਨਾਂ ਨੂੰ ਆਪਣਾ ਚੁੱਲ੍ਹਾ ਸਮੇਟ ਕੇ ਸਾਰਿਆਂ ਨੂੰ ਇਕਜੁੱਟ ਹੋ ਕੇ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਠੇ ਹੋਣਾ ਚਾਹੀਦਾ। ਪਰ ਦੁੱਖ ਦੀ ਗੱਲ ਇਹ ਹੈ ਕਿ ਜਿਹੜਾ ਅਕਾਲੀ ਦਲ ਦਾ ਬਾਦਲ ਧੜਾ ਉਹ ਆਪਣੀ ਸੁਵਿਧਾ ਦੇ ਅਕੋਰਡਿੰਗ ਅਕਾਲ ਤਖਤ ਸਾਹਿਬ ਦੀ ਗੱਲ ਮੰਨਦਾ, ਜਿਹੜਾ ਬਾਗੀ ਧੜਾ ਉਹ ਆਪਣੀ ਸੁਵਿਧਾ ਦੇ ਅਕੋਰਡਿੰਗ ਅਕਾਲੀ ਦਲ ਦੀ ਗੱਲ ਮੰਨਦਾ, ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹ ਆਪਣੀ ਸੁਵਿਧਾ ਦੇ ਅਕੋਰਡਿੰਗ ਮੰਨਦਾ, ਦਲ ਖਾਲਸਾ ਆਪਣੀ ਅਕੋਰਡਿੰਗ ਮੰਨਦਾ। ਤੇ ਇਸ ਤਰੀਕੇ ਦੇ ਨਾਲ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹ ਹਰ ਇੱਕ ਬੰਦਾ, ਹਰ ਇੱਕ ਆਗੂ ਉਹ ਆਪਣੀ ਸੁਵਿਧਾ ਦੇ ਅਕੋਰਡਿੰਗ ਅਕਾਲ ਤਖਤ ਸਾਹਿਬ ਦੀ ਗੱਲ ਮੰਨਦਾ, ਜੋ ਪਿਛਲੇ ਵੀਹ ਪੱਚੀ ਸਾਲਾਂ ਤੋਂ ਦੇਖਣ ਨੂੰ ਮਿਲ ਰਿਹਾ। ਇਹੀ ਸਭ ਤੋਂ ਦੁਖਦਾਈ ਗੱਲ ਹੈ, ਇਹੀ ਮਾੜੀ ਗੱਲ ਹੈ। ਜਾਂ ਤਾਂ ਹਰ ਇੱਕ ਸਿੱਖ ਨੂੰ, ਹਰ ਇੱਕ ਆਗੂ ਨੂੰ, ਜੋ ਵੀ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਇਆ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਗੱਲ ਮੰਨਣੀ ਚਾਹੀਦੀ ਹੈ। ਕੋਈ ਕਿਸੇ ਤਰੀਕੇ ਦਾ ਤਰਕ ਦਿੰਦਾ, ਕੋਈ ਕਿਸੇ ਤਰੀਕੇ ਦਾ ਤਰਕ ਦਿੰਦਾ, ਪਰ ਅਕਾਲ ਤਖਤ ਸਾਹਿਬ ਦੀ ਹਰ ਇੱਕ ਵਿਅਕਤੀ ਵਿਸ਼ੇਸ਼ ਨੂੰ ਗੱਲ ਤਾਂ ਮੰਨਣੀ ਪਵੇਗੀ। ਤੇ ਪਰ ਦੂਜੇ ਪਾਸੇ ਇਸ ਤਰੀਕੇ ਦੀ ਰੂਪਰੇਖਾ ਦੇਖਣ ਨੂੰ ਨਹੀਂ ਮਿਲਦੀ। ਮਸਲੇ ਤਾਂ ਹੀ ਹੱਲ ਹੋਣੇ ਨੇ, ਕੁਝ ਪੱਲੇ ਤਾਂ ਹੀ ਹੋਵੇਗਾ ਜੇਕਰ ਇਹ ਇਕੱਠੇ ਹੋਣਗੇ, ਨਹੀਂ ਤਾਂ ਫਿਰ ਜਿਸ ਤਰੀਕੇ ਦੇ ਨਾਲ ਦਿੱਲੀ ਤੋਂ ਧਮਕੀਆਂ ਆਉਂਦੀਆਂ ਨੇ ਉਸੇ ਤਰੀਕੇ ਦੀਆਂ ਧਮਕੀਆਂ ਸਿੱਖਾਂ ਨੂੰ ਮਿਲਦੀਆਂ ਰਹਿਣਗੀਆਂ, ਪੰਜਾਬੀਆਂ ਨੂੰ ਮਿਲਦੀਆਂ ਰਹਿਣਗੀਆਂ, ਜਦੋਂ ਤੱਕ ਇਹ ਇਕੱਲੇ ਇਕੱਲੇ ਫਿਰਦੇ ਰਹਿਣਗੇ।